ਤੇ ਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਸੱਚ ਦਾ ਪ੍ਰਚਾਰ ਕਰਨ ਵਾਸਤੇ। ਅਠਾਰਾਂ ਸੋਲਾਂ ਸੌ ਪੈਂਹਠ ਈਸਵੀ। ਤੇ ਫਿਰ ਕੀ ਹੋਇਆ? ਇਕੱਤੀ ਦਸੰਬਰ ਸੋਲਾਂ ਸੌ ਪੈਂਹਠ ਨੂੰ ਰਿਹਾਈ ਕਰ ਦਿੱਤੀ ਗਈ। ਇਕੱਤੀ ਦਸੰਬਰ ਸੋਲਾਂ ਸੌ ਪੈਂਹਠ ਨੂੰ ਰਿਹਾਈ ਹੋ ਗਈ। ਇਹ ਪਹਿਲੀ ਗ੍ਰਿਫਤਾਰੀ ਸੀ। ਦੂਸਰੀ ਵਾਰ ਗ੍ਰਿਫਤਾਰ ਕੀਤਾ ਗਿਆ ਗੁਰੂ ਜੀ ਨੇ ਤਾਂ ਅਸਾਮ ਦੀ ਪ੍ਰਚਾਰ ਯਾਤਰਾ ਤੋਂ ਵਾਪਸ ਆ ਰਹੇ ਸੀ ਤੇ ਸੋਲਾਂ ਸੌ ਸੱਤਰ ਈਸਵੀ ਵਿੱਚ ਆਗਰੇ ਤੋਂ। ਇਹ ਆਗਰੇ ਵਾਲੀ ਗ੍ਰਿਫਤਾਰੀ ਹੈ ਨਾ ਜਿਹੜੀ, ਇਹ ਸੋਲਾਂ ਸੌ ਸੱਤਰ ਦੀ ਹੈ। ਇਹ ਅੱਗੇ ਜਾਣੀ ਕਿ ਰੌਲਾ ਦਿੱਤਾ ਗਿਆ ਵੀ ਸ਼ਾਇਦ ਵੀ ਜਦੋਂ ਗੁਰੂ ਜੀ ਨੇ ਸ਼ਹੀਦੀ ਦਿੱਤੀ ਉਦੋਂ ਆਗਰੇ ਤੋਂ ਗ੍ਰਿਫਤਾਰ ਹੋਏ। ਉਹ ਸੋਲਾਂ ਸੌ ਪਝੱਤਰ ਦੀ ਗ੍ਰਿਫਤਾਰੀ ਹੈ। ਪੰਜ ਸਾਲ ਪਹਿਲਾਂ ਗ੍ਰਿਫਤਾਰ ਕੀਤੀ ਸੀ ਸੋਲਾਂ ਸੌ ਸੱਤਰ ਵਿੱਚ। ਇੱਥੋਂ ਗ੍ਰਿਫਤਾਰ।
ਲੱਗੀ ਰਤਨ ਹੋਵੇ ਨਾਈ ਮੁੰਡਿਆ ਮੁੰਡਾ ਜਾਈ। ਇੱਕ ਦੋ ਮੁੰਡੇ ਇੱਕ ਬਾਰ ਹਮ ਬਾਤ ਦਰਬਾਰ। ਮੋਰ ਕੋ ਪੁੱਤਰ ਪੰਜ ਕੋਟੀ ਹਮ ਕੋ ਜਾਬਨ ਕੋ ਲੋਕੀ। ਮੁੰਡਿਆ ਮੁੰਡਿਆ ਹੁਕਮੀ ਏਕ ਮੁੰਡਿਆ ਬੂੰਦ ਕੀ ਟੇਕ। ਸੁੰਦਰੀ ਲੋਈ ਬੇਪੀਰ ਮੁਨਿ ਭਾਈ ਸਰਨ ਕਬੀਰ ਗੌਂਡ। ਖਸਮ ਮਰੀ ਤੋ ਨਾਰ ਨ ਰੋਵੇ
ਆ ਇਹਨਾਂ ਦੇ ਸਰ ਵਾਹਿਗੁਰੂ ਵਾਹਿਗੁਰੂ। ਆ ਬਾਬੇ ਦੇ ਸਾਰੇ।
ਇਹ ਬਾਬਾ ਖੁਸ਼ਦਿਲ ਜੀ ਦੇ ਸਥਾਨ ਤੇ ਅੱਜ ਪਹੁੰਚੇ ਹਾਂ। ਇਹ ਮਹਾਂਪੁਰਸ਼ਾਂ ਦੇ ਸਾਰੇ ਸ਼ਸਤਰ ਨੇ, ਸਾਰੇ ਦਰਸ਼ਨ ਕਰੋ। ਇਹ ਨਿਸ਼ਾਨੀਆਂ ਨੇ ਸੰਤ ਬਾਬਾ ਬੱਗਾ ਸਿੰਘ ਜੀ, ਸੰਤ ਬਾਬਾ ਹਰੀ ਸਿੰਘ ਜੀ ਦੀਆਂ ਇਹ ਨਿਸ਼ਾਨੀਆਂ ਨੇ। ਸਾਰੇ ਦਰਸ਼ਨ ਕਰੋ। ਹੁਣ ਸੰਤ ਬਾਬਾ ਖੁਸ਼ਦਿਲ ਜੀ, ਉਹਨਾਂ ਦਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਉਣੇ ਆ।
ਪਰਲੇ ਬੰਨੇ ਪਿਸਟਲ ਹੈ।
ਬਾਹਰ ਲਿਖਿਆ ਹੋਇਆ ਕਰਿਆਨੇ ਦੀ ਦੁਕਾਨ ਹੈ ਨਾ, ਉਹਦੇ ਵਿੱਚ।
ਕਰਿਆਨੇ ਦੁਕਾਨ ਸੀ ਇਹਨਾਂ ਦੀ ਪਹਿਲਾਂ।
ਇਹ ਮਹਾਂਪੁਰਸ਼ਾਂ ਦੇ ਸ਼ਸਤਰ ਨੇ।
ਬਾਬਾ ਖੁਸ਼ ਦਿਲ।
ਲਾਈਟ ਚਲਾਇਆ।
ਅੱਜ ਪਹੁੰਚੇ ਹਾਂ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦੇ ਸਥਾਨ ਤੇ ਪਿੰਡ ਜੰਡਵਾਲਾ ਭੀਮੇ ਸ਼ਾਹ। ਸੰਗਤਾਂ ਨੂੰ ਸਾਰਾ ਇਤਿਹਾਸ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ। ਪਰਮ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਤਿਹਾਸ ਦੇ ਰੰਗ ਤੋਂ ਪਹਿਲਾਂ ਮੌਜੂਦਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਾਡੇ ਵੱਲੋਂ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਸਮ ਪਿਤਾ ਤੇ ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਦੀ ਰਹਿਮਤ ਦਾ ਸਦਕਾ ਹੀ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ, ਜਿਹਦਾ ਇਤਿਹਾਸ ਇਸ ਪ੍ਰਕਾਰ ਹੈ। ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਦਾ ਜਨਮ ਛੱਬੀ ਸਾਵਣ ਅਠਾਰਾਂ ਸੌ ਉਨਾਸੀ ਨੂੰ ਪਿਤਾ ਜਵਾਲਾ ਰਾਮ ਜੀ, ਮਾਤਾ ਮਾਜ਼ਰਾ ਦੇਵੀ ਉਰਫ ਜੈ ਦੇਵੀ ਜੀ ਦੀ ਕੁੱਖੋਂ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਬਾਬਾ ਜੀ ਛੋਟੀ ਉਮਰ ਤੋਂ ਹੀ ਸੇਵਾ ਸਿਮਰਨ ਵਿੱਚ ਲੀਨ ਰਹਿੰਦੇ ਸਨ। ਬਾਬਾ ਜੀ ਦੇ ਪਿਤਾ ਜਵਾਲਾ ਰਾਮ ਜੀ ਨੇ ਬਾਬਾ ਜੀ ਨੂੰ ਕਰਿਆਨੇ ਦੀ ਦੁਕਾਨ ਖੋਲ੍ਹ ਕੇ ਦਿੱਤੀ ਤਾਂ ਜੋ ਆਪਦਾ ਮਨ ਘਰੇਲੂ ਧੰਦਿਆਂ ਵਿੱਚ ਲੱਗ ਜਾਵੇ, ਪਰ ਬਾਬਾ ਜੀ ਦਾ ਮਨ ਦੁਨਿਆਵੀ ਕੰਮਾਂ ਵਿੱਚ ਨਾ ਲੱਗਾ। ਜਦੋਂ ਕਿਸੇ ਲੋੜਵੰਦ ਗਰੀਬ ਆਦਮੀ ਨੇ ਸੌਦਾ ਲੈਣ ਆਉਣਾ ਤਾਂ ਬਾਬਾ ਜੀ ਨੇ ਬਿਨਾਂ ਪੈਸਿਆਂ ਤੋਂ ਸੌਦਾ ਦੇ ਦੇਣਾ। ਇੱਕ ਦਿਨ ਬਾਬਾ ਜੀ ਦੇ ਪਿਤਾ ਜੀ ਘਰ ਨਹੀਂ ਸਨ ਤਾਂ ਬਾਬਾ ਜੀ ਨੇ ਸਾਰਾ ਸੌਦਾ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਦੁਕਾਨ ਦੀਆਂ ਚਾਬੀਆਂ ਮਾਤਾ ਜੀ ਨੂੰ ਪਕੜਾ ਕੇ ਆਖਿਆ ਵੀ ਅਸੀਂ ਸ਼ਹਿਰ ਤੋਂ ਸੌਦਾ ਲੈ ਕੇ ਆਉਂਦੇ ਹਾਂ। ਉਸ ਦਿਨ ਤੋਂ ਬਾਅਦ ਬਾਬਾ ਜੀ ਘਰ ਨਹੀਂ ਗਏ। ਬਾਬਾ ਜੀ ਘਰ ਤੋਂ ਰਵਾਨਾ ਹੋ ਕੇ ਕੋਟਕਪੂਰੇ ਤੋਂ ਮੋਗੇ ਦੀ ਸੜਕ ਉੱਪਰ ਸੰਤ ਮਾਨਾ ਸਿੰਘ ਜੀ ਪਾਸ ਵੱਡੀ ਪੰਜ ਗਰਾਈ ਨਿਰਮਲ ਸੰਤਾਂ ਦੇ ਡੇਰੇ ਆ ਗਏ। ਕੁਝ ਸਮਾਂ ਬਾਬਾ ਜੀ ਨੇ ਇਸ ਡੇਰੇ ਵਿਖੇ ਸੇਵਾ ਸਿਮਰਨ ਕੀਤਾ, ਪਰ ਬਾਬਾ ਜੀ ਦਾ ਮਨ ਇੱਥੇ ਵੀ ਨਾ ਲੱਗਾ। ਇਸ ਤੋਂ ਬਾਅਦ ਬਾਬਾ ਜੀ ਕਣਖਲ ਹਰਿਦੁਆਰ ਨਿਰਮਲ ਪੰਚਾਇਤੀ ਅਖਾੜੇ ਵਿਖੇ ਸੰਤ ਬਾਬਾ ਮਹਿਤਾਬ ਸਿੰਘ ਜੀ ਦੇ ਡੇਰੇ ਵੀ ਸੇਵਾ ਸਿਮਰਨ ਕਰਦੇ ਰਹੇ, ਪਰ ਬਾਬਾ ਜੀ ਦਾ ਮਨ ਇੱਥੇ ਵੀ ਨਾ ਲੱਗਾ। ਬਾਬਾ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਭਾਰਤੀ ਫੌਜ ਵਿੱਚ ਵੀ ਸੇਵਾ ਨਿਭਾਈ। ਫੌਜ ਪਲਟਣ ਵਿੱਚ ਬਾਬਾ ਜੀ ਨੇ ਨਾਇਬ ਸੂਬੇਦਾਰ ਦੇ ਰੈਂਕ ਤੇ ਪੰਜ ਸਾਲ ਦੇਸ਼ ਸੇਵਾ ਕੀਤੀ। ਬਾਬਾ ਜੀ ਦਾ ਮਨ ਫੌਜ ਵਿੱਚ ਵੀ ਨਾ ਲੱਗਾ ਤਾਂ ਬਾਬਾ ਜੀ ਫੌਜ ਦੀ ਨੌਕਰੀ ਛੱਡ ਕੇ ਬ੍ਰਹਮ ਗਿਆਨੀ ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਕੋਲ ਗੁਰਦੁਆਰਾ ਲੰਗਰ ਸਾਹਿਬ ਵਿਖੇ ਆ ਗਏ। ਬਾਬਾ ਜੀ ਨੇ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਸਮੇਂ ਤੇਰਾਂ ਸਾਲ ਗੁਰਦੁਆਰਾ ਲੰਗਰ ਸਾਹਿਬ ਹਜੂਰ ਸਾਹਿਬ ਵਿਖੇ ਸੇਵਾ ਕੀਤੀ। ਬਾਬਾ ਜੀ ਦਾ ਨਾਮ ਖੁਸ਼ਦਿਲ ਬਾਬਾ ਨਿਧਾਨ ਸਿੰਘ ਜੀ ਨੇ ਰੱਖਿਆ ਸੀ। ਬਾਬਾ ਖੁਸ਼ਦਿਲ ਜੀ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਲੰਗਰ ਸਾਹਿਬ ਵਿਖੇ ਚਟਨੀ ਸੰਗਤਾਂ ਨੂੰ ਚਟਨੀ ਕੁੱਟ ਕੇ ਖਵਾਉਂਦੇ ਸਨ। ਬਾਬਾ ਜੀ ਦੀ ਤਿਆਰ ਕੀਤੀ ਹੋਈ ਚਟਨੀ ਤੋਂ ਖੁਸ਼ ਹੋ ਕੇ ਤੇਰਾਂ ਸਾਲਾਂ ਬਾਅਦ ਇੱਕ ਦਿਨ ਬਾਬਾ ਨਿਧਾਨ ਸਿੰਘ ਜੀ ਨੇ ਆਖਿਆ, ਤੇਰੀ ਇਹ ਚਟਨੀ ਮੇਰਾ ਦਿਲ ਖੁਸ਼ ਕਰ ਦਿੰਦੀ ਹੈ, ਇਹ ਤੇਰੀ ਖੁਸ਼ਦਿਲੀ ਚਟਨੀ ਹੈ, ਤੂੰ ਵੀ ਖੁਸ਼ ਦਿਲ ਹੈ, ਤੈਨੂੰ ਦੁਨੀਆ ਖੁਸ਼ ਦਿਲ ਦੇ ਨਾਮ ਨਾਲ ਯਾਦ ਕਰਿਆ ਕਰੇਗੀ। ਸੰਤ ਬਾਬਾ ਨਿਧਾਨ ਸਿੰਘ ਜੀ ਖੁਸ਼ ਹੋ ਕੇ ਬੋਲੇ, ਜਾਓ, ਅਸੀਂ ਤੁਹਾਨੂੰ ਆਸ਼ੀਰਵਾਦ ਦਿੰਦੇ ਹਾਂ, ਜਿੱਥੇ ਤੁਹਾਡੇ ਡੇਰੇ ਹੋਣਗੇ ਉੱਥੇ ਭਾਗ ਲੱਗੇ ਰਹਿਣਗੇ, ਲੰਗਰ ਚੱਲਣਗੇ। ਸੰਤ ਬਾਬਾ ਨਿਧਾਨ ਸਿੰਘ ਜੀ ਤੋਂ ਆਸ਼ੀਰਵਾਦ ਲੈ ਕੇ ਬਾਬਾ ਖੁਸ਼ਦਿਲ ਜੀ ਪਾਕਿਸਤਾਨ ਚਲੇ ਗਏ। ਉੱਥੇ ਪਿੰਡ ਤਿਰਖਣੀ ਬੰਗਲਾ ਮੰਡੀ ਆਰਫ ਜ਼ਿਲ੍ਹਾ ਮਿੰਟ ਗੁਮਰੀ ਵਿਖੇ ਆਪਣਾ ਡੇਰਾ ਬਣਾਇਆ। ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਬਾਬਾ ਜੀ ਨੇ ਪਿੰਡ ਜੰਡਵਾਲਾ ਭੀਮੇ ਸ਼ਾਹ ਸਾਹਿਬ ਵਿਖੇ ਆਣ ਕੇ ਆਪਣਾ ਮੁੱਖ ਡੇਰਾ ਬਣਾ ਲਿਆ। ਇਸ ਤੋਂ ਬਾਅਦ ਬਾਬਾ ਜੀ ਨੇ ਆਪਣਾ ਪੂਰਾ ਜੀਵਨ ਜੰਡਵਾਲਾ ਭੀਮੇ ਸ਼ਾਹ ਵਿਖੇ ਬਤੀਤ ਕੀਤਾ ਅਤੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਅੰਤ ਸਤਾਈ ਮਈ ਉੱਨੀ ਸੌ ਸੱਤਰ ਪੰਦਰਾਂ ਜੇਠ ਦਿਨ ਵੀਰਵਾਰ ਨੂੰ ਸ਼ਾਮੀ ਪੌਣੇ ਛੇ ਵਜੇ ਬਾਬਾ ਜੀ ਆਪਣਾ ਸਰੀਰ ਤਿਆਗ ਕੇ ਸੱਚਖੰਡ ਪਿਆਨਾ ਕਰ ਗਏ। ਬਾਬਾ ਜੀ ਤੋਂ ਬਾਅਦ ਸੰਤ ਬਾਬਾ ਬੱਗਾ ਸਿੰਘ ਜੀ, ਸੰਤ ਬਾਬਾ ਹਰੀ ਸਿੰਘ ਜੀ ਨੇ ਡੇਰੇ ਦੀ ਸੇਵਾ ਸੰਭਾਲ ਕੀਤੀ। ਸੰਤ ਬਾਬਾ ਬੱਗਾ ਸਿੰਘ ਜੀ, ਸੰਤ ਬਾਬਾ ਹਰੀ ਸਿੰਘ ਜੀ ਦੇ ਸਰੀਰ ਤਿਆਗਣ ਤੋਂ ਬਾਅਦ ਮੌਜੂਦਾ ਪ੍ਰਬੰਧਕ ਕਮੇਟੀ ਪਿੰਡ ਜੰਡਵਾਲਾ ਭੀਮੇ ਸ਼ਾਹ ਡੇਰੇ ਦੀ ਸੇਵਾ ਸੰਭਾਲ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।